ਇਸ ਵੇਲੇ ਦੀ ਵੱਡੀ ਖਬਰ ਹੈ ਜੋ ਸਾਹਮਣੇ ਆ ਰਹੀ ਹੈ, ਈਡੀ ਨੇ ਕਾਂਗਰਸ ਦੇ ਵਿਧਾਇਕ ਸੁਰਿੰਦਰ ਪਵਾਰ ਨੂੰ ਗ੍ਰਿਫਤਾਰ ਕਰ ਲਿਆ ਹੈ। ਜੀ ਹਾਂ, ਈਡੀ ਦੀ ਵੱਡੀ ਕਾਰਵਾਈ ਕੀਤੀ ਗਈ ਹੈ। ਸੋਨੀਪਤ ਤੋਂ ਕਾਂਗਰਸੀ ਵਿਧਾਇਕ ਸੁਰਿੰਦਰ ਪਵਾਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਨਾਂ ਦੇ ਕੋਲੋਂ ਪੁੱਛਗਿੱਛ ਹੈ ਜੋ ਕੀਤੀ ਜਾ ਰਹੀ ਹੈ। ਕੀ ਹੈ ਪੂਰਾ ਮਾਮਲਾ, ਤੁਹਾਨੂੰ ਦੱਸ ਦਿੰਨੇ ਆ। ਦੱਸ ਦਈਏ ਕਿ ਪਵਾਰ ਨੂੰ ਗ੍ਰਿਫਤਾਰ ਕਰਕੇ ਅੰਬਾਲਾ ਲਿਜਾਇਆ ਗਿਆ ਹੈ, ਜਿੱਥੇ ਪੁੱਛਗਿੱਛ ਕੀਤੀ ਜਾ ਰਹੀ ਹੈ। haryana ਵਿੱਚ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਤਿੰਨ ਮਹੀਨੇ ਪਹਿਲਾਂ ਈਡੀ ਦਾ ਵੱਡਾ ਐਕਸ਼ਨ ਸਾਹਮਣੇ ਆਇਆ। ਇਹ ਦੱਸਿਆ ਜਾ ਰਿਹਾ ਹੈ ਕਿ ਇਹ ਮਾਮਲਾ ਨਾਜਾਇਜ਼ ਖਨਨ ਦੇ ਨਾਲ ਜੁੜਿਆ ਹੋਇਆ ਹੈ ਅਤੇ ਗ੍ਰਿਫਤਾਰ ਕੀਤੇ ਕਾਂਗਰਸੀ ਐਮਐਲਏ ਯਮੁਨਾ ਨਗਰ ਦੇ ਸਾਬਕਾ ਇਨੈਲੋ ਵਿਧਾਇਕ ਦਿਲਬਾਗ ਸਿੰਘ ਦੇ ਨਾਲ ਜੁੜਿਆ ਹੋਇਆ ਸੀ। ਸੁਰਿੰਦਰ ਦੇ ਖਿਲਾਫ ਮਨੀ ਲਾਂਡਰਿੰਗ ਨੂੰ ਲੈ ਕੇ ਅਹਿਮ ਸਬੂਤ ਮਿਲੇ ਨੇ। ਵਿਧਾਇਕ ਸੁਰਿੰਦਰ ਪਵਾਰ ਦਾ haryana ਦੇ ਨਾਲ ਰਾਜਸਥਾਨ ਵਿੱਚ ਵੀ ਮਾਈਨਿੰਗ ਦਾ ਕਾਰੋਬਾਰ ਹੈ। ਕਰੀਬ ਸੱਤ ਮਹੀਨੇ ਪਹਿਲਾਂ ਈਡੀ ਦੀ ਟੀਮ ਨੇ ਉਸਦੇ ਸੋਨੀਪਤ ਦੇ ਸੈਕਟਰ ਪੰਦਰਾਂ ਸਥਿਤ ਨਿਵਾਸ ਸਥਾਨ ਤੇ ਰੇਡ ਕੀਤੀ ਸੀ। ਖਨਨ ਕਾਰੋਬਾਰ 'ਚ ਕਰੀਬ ਛੱਤੀ ਘੰਟੇ ਤੱਕ ਜਾਂਚ ਹੋਈ ਸੀ, ਜਿਸ ਤੋਂ ਬਾਅਦ ਮਨੀ ਲਾਂਡਰਿੰਗ ਦੀ ਜਾਂਚ ਦੇ ਲਈ ਟੀਮ ਨੇ ਘਰ 'ਚ ਰੱਖੇ ਡਾਕੂਮੈਂਟ ਖੰਗਾਲੇ ਸੀ। ਹੁਣ ਦੋ ਦਿਨ ਪਹਿਲਾਂ ਹੀ ਈਡੀ ਨੇ ਮਹਿੰਦਰਗੜ੍ਹ ਤੋਂ ਕਾਂਗਰਸੀ ਐਮਐਲਏ ਰਾਵਦਾਨ ਸਿੰਘ ਤੇ ਵੀ ਰੇਡ ਕੀਤੀ ਸੀ। ਉਹਨਾਂ ਦੇ ਮਹਿੰਦਰਗੜ੍ਹ ਔਰ ਗੁਰੂਗ੍ਰਾਮ ਸਮੇਤ ਪੰਜ ਸ਼ਹਿਰਾਂ 'ਚ ਪੰਦਰਾਂ ਠਿਕਾਣਿਆਂ ਦੀ ਜਾਂਚ ਕੀਤੀ ਗਈ ਹੈ। ਕਾਰਵਾਈ ਚੌਦਾਂ ਘੰਟੇ ਚੱਲੀ, ਜਿਸ ਤੋਂ ਬਾਅਦ ਈਡੀ ਨੇ ਉਹਨਾਂ ਦੇ ਠਿਕਾਣੇ 'ਚ ਮਿਲੇ ਅਲੱਗ-ਅਲੱਗ ਤਰ੍ਹਾਂ ਦੇ ਦਸਤਾਵੇਜ਼, ਬੈਂਕ ਡਿਟੇਲ, ਪ੍ਰਾਪਰਟੀ ਨਾਲ ਜੁੜੇ ਕਾਗਜ਼ਾਂ ਦੀ ਕਾਪੀ ਲਈ ਸੀ। ਖਾਸ ਗੱਲ ਇਹ ਹੈ ਕਿ ਰਾਵਦਾਨ ਸਿੰਘ ਅਤੇ ਸੁਰਿੰਦਰ ਪਵਾਰ haryana ਦੇ ਸਾਬਕਾ ਸੀਐਮ ਭੁਪਿੰਦਰ ਹੁੱਡਾ ਦੇ ਕਰੀਬੀ ਮੰਨੇ ਜਾਂਦੇ ਨੇ। ਹੁੱਡਾ ਦੀ ਅਗਵਾਈ ਵਿੱਚ ਹੀ ਕਾਂਗਰਸੀ ਅਕਤੂਬਰ ਨਵੰਬਰ 'ਚ ਹੋਣ ਵਾਲੇ ਵਿਧਾਨ ਸਭਾ ਚੋਣਾਂ ਲੜ ਰਹੀ ਹੈ। ਹੁੱਡਾ ਫਿਲਹਾਲ ਕਾਂਗਰਸ ਦੇ ਵੱਲੋਂ ਸੀਐਮ ਦੀ ਕੁਰਸੀ ਦੇ ਸਭ ਤੋਂ ਵੱਡੇ ਦਾਅਵੇਦਾਰ ਨੇ। ਈਡੀ ਦੀ ਟੀਮ ਨੇ ਚਾਰ ਜਨਵਰੀ ਨੂੰ ਮਾਈਨਿੰਗ ਕਾਰੋਬਾਰੀਆਂ ਦੇ ਵੀਹ ਠਿਕਾਣੇ ਤੇ ਰੇਡ ਕੀਤੀ। ਯਮੁਨਾ ਨਗਰ ਦੇ ਵਿੱਚ ਈਡੀ ਨੇ ਦਿਲਬਾਗ ਸਿੰਘ ਦੇ ਮਹਾਰਾਣਾ ਪ੍ਰਤਾਪ ਚੌਂਕ ਦੇ ਕੋਲ ਆਫਿਸ, ਸੈਕਟਰ ਅਠਾਰਾਂ 'ਚ ਖਨਨ ਏਜੰਸੀ ਦੇ ਆਫਿਸ ਅਤੇ ਕਲੇਸਰ ਦੇ ਵਿੱਚ ਫਾਰਮ ਹਾਊਸ ਤੇ ਜਾਂਚ ਕੀਤੀ। ਉਹਨਾਂ ਦੇ ਕਰੀਬੀਆਂ ਸੰਜੀਵ ਗੁਪਤਾ, ਇੰਦਰਪਾਲ ਸਿੰਘ ਔਰ ਬੱਬਲ ਦੇ ਘਰ, ਟਰਾਂਸਪੋਰਟਰ ਗੁਰਬਾਜ ਸਿੰਘ ਦੇ ਆਫਿਸ ਤੇ ਵੀ ਟੀਮਾਂ ਪਹੁੰਚੀਆਂ। ਸੰਜੀਵ ਗੁਪਤਾ ਖਨਨ ਅਤੇ ਪਲਾਈਵੁੱਡ ਕਾਰੋਬਾਰ ਦਿਲਬਾਗ ਸਿੰਘ ਦੇ ਨਾਲ ਪਾਰਟਨਰ ਤੇ ਇੰਦਰਪਾਲ ਦੇ ਨਾਲ ਰਿਸ਼ਤੇਦਾਰੀ ਹੈ। ਸੋ ਦੱਸ ਦਈਏ ਕਿ ਅੱਜ ਦੀ ਵੱਡੀ ਖਬਰ ਹੈ ਜੋ ਸਾਹਮਣੇ ਆਈ ਹੈ। ਸੋ ਦੱਸ ਦਈਏ ਕਿ ਸੁਰਿੰਦਰ ਪਵਾਰ ਨੂੰ ਗ੍ਰਿਫਤਾਰ ਹੈ ਜੋ ਕੀਤਾ ਗਿਆ। ਇਸ ਵੇਲੇ ਦੀ ਵੱਡੀ ਖਬਰ ਹੈ ਜੋ ਸਾਹਮਣੇ ਆ ਰਹੀ ਹੈ, ਈਡੀ ਨੇ ਕਾਂਗਰਸ ਦੇ ਵਿਧਾਇਕ ਸੁਰਿੰਦਰ ਪਵਾਰ ਨੂੰ ਗ੍ਰਿਫਤਾਰ ਕਰ ਲਿਆ ਹੈ। ਜੀ ਹਾਂ, ਈਡੀ ਦੀ ਵੱਡੀ ਕਾਰਵਾਈ ਕੀਤੀ ਗਈ ਹੈ। ਸੋਨੀਪਤ ਤੋਂ ਕਾਂਗਰਸੀ ਵਿਧਾਇਕ ਸੁਰਿੰਦਰ ਪਵਾਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਨਾਂ ਦੇ ਕੋਲੋਂ ਪੁੱਛਗਿੱਛ ਹੈ ਜੋ ਕੀਤੀ ਜਾ ਰਹੀ ਹੈ। ਕੀ ਹੈ ਪੂਰਾ ਮਾਮਲਾ, ਤੁਹਾਨੂੰ ਦੱਸ ਦਿੰਨੇ ਆ। ਦੱਸ ਦਈਏ ਕਿ ਪਵਾਰ ਨੂੰ ਗ੍ਰਿਫਤਾਰ ਕਰਕੇ ਅੰਬਾਲਾ ਲਿਜਾਇਆ ਗਿਆ ਹੈ, ਜਿੱਥੇ ਪੁੱਛਗਿੱਛ ਕੀਤੀ ਜਾ ਰਹੀ ਹੈ। haryana ਵਿੱਚ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਤਿੰਨ ਮਹੀਨੇ ਪਹਿਲਾਂ ਈਡੀ ਦਾ ਵੱਡਾ ਐਕਸ਼ਨ ਸਾਹਮਣੇ ਆਇਆ। ਇਹ ਦੱਸਿਆ ਜਾ ਰਿਹਾ ਹੈ ਕਿ ਇਹ ਮਾਮਲਾ ਨਾਜਾਇਜ਼ ਖਨਨ ਦੇ ਨਾਲ ਜੁੜਿਆ ਹੋਇਆ ਹੈ ਅਤੇ ਗ੍ਰਿਫਤਾਰ ਕੀਤੇ ਕਾਂਗਰਸੀ ਐਮਐਲਏ ਯਮੁਨਾ ਨਗਰ ਦੇ ਸਾਬਕਾ ਇਨੈਲੋ ਵਿਧਾਇਕ ਦਿਲਬਾਗ ਸਿੰਘ ਦੇ ਨਾਲ ਜੁੜਿਆ ਹੋਇਆ ਸੀ। ਸੁਰਿੰਦਰ ਦੇ ਖਿਲਾਫ ਮਨੀ ਲਾਂਡਰਿੰਗ ਨੂੰ ਲੈ ਕੇ ਅਹਿਮ ਸਬੂਤ ਮਿਲੇ ਨੇ। ਵਿਧਾਇਕ ਸੁਰਿੰਦਰ ਪਵਾਰ ਦਾ haryana ਦੇ ਨਾਲ ਰਾਜਸਥਾਨ ਵਿੱਚ ਵੀ ਮਾਈਨਿੰਗ ਦਾ ਕਾਰੋਬਾਰ ਹੈ। ਕਰੀਬ ਸੱਤ ਮਹੀਨੇ ਪਹਿਲਾਂ ਈਡੀ ਦੀ ਟੀਮ ਨੇ ਉਸਦੇ ਸੋਨੀਪਤ ਦੇ ਸੈਕਟਰ ਪੰਦਰਾਂ ਸਥਿਤ ਨਿਵਾਸ ਸਥਾਨ ਤੇ ਰੇਡ ਕੀਤੀ ਸੀ। ਖਨਨ ਕਾਰੋਬਾਰ 'ਚ ਕਰੀਬ ਛੱਤੀ ਘੰਟੇ ਤੱਕ ਜਾਂਚ ਹੋਈ ਸੀ, ਜਿਸ ਤੋਂ ਬਾਅਦ ਮਨੀ ਲਾਂਡਰਿੰਗ ਦੀ ਜਾਂਚ ਦੇ ਲਈ ਟੀਮ ਨੇ ਘਰ 'ਚ ਰੱਖੇ ਡਾਕੂਮੈਂਟ ਖੰਗਾਲੇ ਸੀ। ਹੁਣ ਦੋ ਦਿਨ ਪਹਿਲਾਂ ਹੀ ਈਡੀ ਨੇ ਮਹਿੰਦਰਗੜ੍ਹ ਤੋਂ ਕਾਂਗਰਸੀ ਐਮਐਲਏ ਰਾਵਦਾਨ ਸਿੰਘ ਤੇ ਵੀ ਰੇਡ ਕੀਤੀ ਸੀ। ਉਹਨਾਂ ਦੇ ਮਹਿੰਦਰਗੜ੍ਹ ਔਰ ਗੁਰੂਗ੍ਰਾਮ ਸਮੇਤ ਪੰਜ ਸ਼ਹਿਰਾਂ 'ਚ ਪੰਦਰਾਂ ਠਿਕਾਣਿਆਂ ਦੀ ਜਾਂਚ ਕੀਤੀ ਗਈ ਹੈ। ਕਾਰਵਾਈ ਚੌਦਾਂ ਘੰਟੇ ਚੱਲੀ, ਜਿਸ ਤੋਂ ਬਾਅਦ ਈਡੀ ਨੇ ਉਹਨਾਂ ਦੇ ਠਿਕਾਣੇ 'ਚ ਮਿਲੇ ਅਲੱਗ-ਅਲੱਗ ਤਰ੍ਹਾਂ ਦੇ ਦਸਤਾਵੇਜ਼, ਬੈਂਕ ਡਿਟੇਲ, ਪ੍ਰਾਪਰਟੀ ਨਾਲ ਜੁੜੇ ਕਾਗਜ਼ਾਂ ਦੀ ਕਾਪੀ ਲਈ ਸੀ। ਖਾਸ ਗੱਲ ਇਹ ਹੈ ਕਿ ਰਾਵਦਾਨ ਸਿੰਘ ਅਤੇ ਸੁਰਿੰਦਰ ਪਵਾਰ haryana ਦੇ ਸਾਬਕਾ ਸੀਐਮ ਭੁਪਿੰਦਰ ਹੁੱਡਾ ਦੇ ਕਰੀਬੀ ਮੰਨੇ ਜਾਂਦੇ ਨੇ। ਹੁੱਡਾ ਦੀ ਅਗਵਾਈ ਵਿੱਚ ਹੀ ਕਾਂਗਰਸੀ ਅਕਤੂਬਰ ਨਵੰਬਰ 'ਚ ਹੋਣ ਵਾਲੇ ਵਿਧਾਨ ਸਭਾ ਚੋਣਾਂ ਲੜ ਰਹੀ ਹੈ। ਹੁੱਡਾ ਫਿਲਹਾਲ ਕਾਂਗਰਸ ਦੇ ਵੱਲੋਂ ਸੀਐਮ ਦੀ ਕੁਰਸੀ ਦੇ ਸਭ ਤੋਂ ਵੱਡੇ ਦਾਅਵੇਦਾਰ ਨੇ। ਈਡੀ ਦੀ ਟੀਮ ਨੇ ਚਾਰ ਜਨਵਰੀ ਨੂੰ ਮਾਈਨਿੰਗ ਕਾਰੋਬਾਰੀਆਂ ਦੇ ਵੀਹ ਠਿਕਾਣੇ ਤੇ ਰੇਡ ਕੀਤੀ। ਯਮੁਨਾ ਨਗਰ ਦੇ ਵਿੱਚ ਈਡੀ ਨੇ ਦਿਲਬਾਗ ਸਿੰਘ ਦੇ ਮਹਾਰਾਣਾ ਪ੍ਰਤਾਪ ਚੌਂਕ ਦੇ ਕੋਲ ਆਫਿਸ, ਸੈਕਟਰ ਅਠਾਰਾਂ 'ਚ ਖਨਨ ਏਜੰਸੀ ਦੇ ਆਫਿਸ ਅਤੇ ਕਲੇਸਰ ਦੇ ਵਿੱਚ ਫਾਰਮ ਹਾਊਸ ਤੇ ਜਾਂਚ ਕੀਤੀ। ਉਹਨਾਂ ਦੇ ਕਰੀਬੀਆਂ ਸੰਜੀਵ ਗੁਪਤਾ, ਇੰਦਰਪਾਲ ਸਿੰਘ ਔਰ ਬੱਬਲ ਦੇ ਘਰ, ਟਰਾਂਸਪੋਰਟਰ ਗੁਰਬਾਜ ਸਿੰਘ ਦੇ ਆਫਿਸ ਤੇ ਵੀ ਟੀਮਾਂ ਪਹੁੰਚੀਆਂ। ਸੰਜੀਵ ਗੁਪਤਾ ਖਨਨ ਅਤੇ ਪਲਾਈਵੁੱਡ ਕਾਰੋਬਾਰ ਦਿਲਬਾਗ ਸਿੰਘ ਦੇ ਨਾਲ ਪਾਰਟਨਰ ਤੇ ਇੰਦਰਪਾਲ ਦੇ ਨਾਲ ਰਿਸ਼ਤੇਦਾਰੀ ਹੈ। ਸੋ ਦੱਸ ਦਈਏ ਕਿ ਅੱਜ ਦੀ ਵੱਡੀ ਖਬਰ ਹੈ ਜੋ ਸਾਹਮਣੇ ਆਈ ਹੈ। ਸੋ ਦੱਸ ਦਈਏ ਕਿ ਸੁਰਿੰਦਰ ਪਵਾਰ ਨੂੰ ਗ੍ਰਿਫਤਾਰ ਹੈ ਜੋ ਕੀਤਾ ਗਿਆ।